ਸਰ, ਪਹਿਲਾਂ ਤਾਂ ਜਿਹੜਾ ਅੱਜ ਬੱਚਿਆਂ ਦਾ ਜਿਹੜਾ ਨੈਸ਼ਨਲ ਗੇਮਸ ਦਾ ਆਗਾਜ਼ ਹੋਇਆ।
ਹਾਂਜੀ ਸਰ, ਅੱਜ ਲੁਧਿਆਣੇ ਪਹੁੰਚੇ ਨੈਸ਼ਨਲ ਟੀਮ ਦੀ।
ਜੀ,
ਹਾਂਜੀ ਸਰ।
ਅੱਜ ਸਤਾਹਠਵੇਂ ਨੈਸ਼ਨਲ ਗੇਮਸ ਸਕੂਲ ਗੇਮਸ
ਬੈਨ ਬੰਦ ਕਰਾ ਦਿਓ, ਬੈਨ ਬੈਨ ਔਨ
ਉਹ
ਦਾ
ਕਰੋ, ਬੈਨ।
ਚੱਕ ਅਵਨੀਤ ਮੇਰੇ ਮਾਈਕ
ਸ਼ੁਭ ਆਰੰਭ ਹੈ ਤੇ ਪੂਰੇ ਪੰਜਾਬ ਦੇ ਵਿੱਚੋਂ ਬੱਚੇ ਆਏ ਆ ਇੱਥੇ। ਤਿੰਨ ਗੇਮਾਂ ਦਾ ਸ਼ੁਭ ਆਰੰਭ ਇੱਥੇ ਹੈ ਤੇ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਗੇਮਸ, ਵੱਖ-ਵੱਖ ਸੈਕਸ਼ਨਸ, ਵੱਖ-ਵੱਖ ਅੰਡਰ ਏਜਸ ਗੇਮ ਦੀ ਇਹ ਸ਼ੁਰੂਆਤ ਹੋ ਰਹੀ ਹੈ। ਤੇ ਆਪ ਸਭ ਨੂੰ ਪਤਾ ਹੈ ਕਿ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੀ ਅਗਵਾਈ ਹੇਠ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਚੱਲ ਰਹੀ ਹੈ। ਸਾਲ ਦੋ ਹਜ਼ਾਰ ਤੇਈ ਪੰਜਾਬ ਦੇ ਸਿੱਖਿਆ ਮਹਿਕਮੇ ਲਈ ਇੱਕ ਇਤਿਹਾਸਿਕ ਮੀਲ ਪੱਥਰ ਸਾਬਿਤ ਹੋਇਆ, ਜਿਸ ਦੇ ਵਿੱਚ ਅਸੀਂ ਬਾਰਾਂ ਹਜ਼ਾਰ ਸੱਤ ਸੌ ਦਸ ਕੱਚੇ ਟੀਚਰ ਜੋ ਪੈਂਤੀ ਸੌ, ਪਚਵੰਜਾ ਸੌ, ਪੈਂਹਠ ਸੌ ਲੈਂਦੇ ਸੀ, ਅੱਜ ਉਹ ਹੁਣ ਪਿਛਲੇ ਕਈ ਮਹੀਨਿਆਂ ਤੋਂ ਉਹਨਾਂ ਦੀ ਸਨਮਾਨਜਨਕ ਤਨਖਾਹ ਹੈ ਤੇਈ ਤੇਈ, ਚੌਵੀ ਚੌਵੀ ਹਜ਼ਾਰ, ਵੀਹ ਵੀਹ ਹਜ਼ਾਰ ਰੁਪਇਆ ਉਹ ਤਨਖਾਹ ਲੈ ਰਹੇ ਨੇ। ਇਸ ਦੇ ਨਾਲ ਹੀ ਅੱਜ ਇਸ ਗੱਲ ਦਾ ਗਵਾਹ ਪੂਰਾ ਪੰਜਾਬ ਤੇ ਪੂਰਾ ਦੇਸ਼ ਹੈ ਕਿ ਪੰਜਾਬ ਦੇ ਸਰਕਾਰੀ ਸਕੂਲਾਂ ਦੀ ਨੁਹਾਰ ਬਦਲ ਰਹੀ ਹੈ। ਅੱਜ ਤੱਕ ਕਦੀ ਤੁਸੀਂ ਸੁਣਿਆ ਨਹੀਂ ਹੋਣਾ ਕਿ ਸਕੂਲਾਂ ਦੇ ਉੱਤੇ ਇੰਨਾ ਪੈਸਾ, ਜਿਵੇਂ ਲੁਧਿਆਣੇ ਦਾ ਜਿਹੜਾ ਜਵਾਹਰ ਨਗਰ ਕੈਂਪ ਦਾ ਸਕੂਲ ਹੈ, ਉਹਦੀ ਜਿਹੜੀ ਜਗ੍ਹਾ ਹੈ ਉਹ ਤੁਸੀਂ ਦੇਖ ਸਕਦੇ ਸੀ, ਤੁਸੀਂ ਸਭ ਸ਼ਹਿਰ ਦੇ ਪੱਤਰਕਾਰ ਹੋ, ਸਭ ਤੋਂ ਪ੍ਰਾਈਮ ਪ੍ਰਾਪਰਟੀ ਹੈ, ਪਰ ਸਕੂਲ ਦੀ ਹਾਲਤ ਬਹੁਤ ਮਾੜੀ। ਸਾਢੇ ਸਤਾਰਾਂ ਕਰੋੜ ਰੁਪਏ ਦੇ ਨਾਲ ਉਹ ਸ਼ਹਿਰ ਦਾ ਸਭ ਤੋਂ ਸੋਹਣਾ ਸਕੂਲ ਬਣੂਗਾ। ਸ਼ਹਿਰ ਦਾ ਕੋਈ private school in terms of infrastructure ਉਹਦਾ ਹਾਨੀ ਨਹੀਂ ਹੋਊਗਾ। ਨਾਲ ਹੀ ਜਿਹੜਾ ਹੈ, ਇਸ ਤੋਂ ਇਲਾਵਾ ਸਾਡੇ ਸਕੂਲ ਆਫ ਐਮੀਨੈਂਸ ਦੇ ਬੱਚਿਆਂ ਨੂੰ ਐਕਸਪੋਜ਼ਰ ਵਿਜ਼ਿਟ, ਪੰਜਾਬ ਦਾ ਕੋਈ, ਤੁਹਾਡੇ ਵੀ ਬੱਚੇ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਹੋਣੇ, ਉੱਥੇ ਵੀ ਉਹਨਾਂ ਨੂੰ ਫੈਸਿਲਿਟੀਆਂ ਨਹੀਂ ਹੈਗੀਆਂ। ਸਾਡੇ ਸਕੂਲ ਆਫ ਐਮੀਨੈਂਸ ਦੇ ਬੱਚੇ ਅਗਰ ਉਹ ਕਹਿੰਦੇ ਆ ਕਿ ਅਸੀਂ ਯੂ ਪੀ ਐਸ ਸੀ ਕ੍ਰੈਕ ਕਰਨਾ ਚਾਹੁੰਦੇ ਹਾਂ, ਸਿਰਫ ਸਾਡੇ ਸਕੂਲਾਂ ਦੇ ਬੱਚਿਆਂ ਨੂੰ ਓਪਰਚੁਨਿਟੀਜ਼ ਹੈ ਕਿ ਉਹ ਡੀਸੀਜ਼ ਦੇ ਨਾਲ, ਐਸਐਸਪੀਜ਼ ਦੇ ਨਾਲ, ਕਮਿਸ਼ਨਰਸ ਦੇ ਨਾਲ ਬੈਠ ਕੇ ਮੀਟਿੰਗਾਂ ਕਰਦੇ ਆ। ਅਗਰ ਉਹ ਕਹਿੰਦੇ ਅਸੀਂ ਐਨਡੀਏ 'ਚ ਜਾਣਾ ਚਾਹੁੰਦੇ ਆ, we send them to cantonments, ਉਹ ਕਰਨਲਾਂ ਦੇ ਨਾਲ, ਉਹ ਬ੍ਰਿਗੇਡੀਅਰਾਂ ਦੇ ਨਾਲ ਉਹ ਦੇਖਦੇ ਆ ਕਿ how army works. ਅਗਰ ਉਹ ਕਹਿੰਦੇ ਅਸੀਂ ਸਾਇੰਟਿਸਟ ਬਣਨਾ ਚਾਹੁੰਦੇ ਆ, ਤਾਂ ਉਹ ਇਸਰੋ ਜਾ ਕੇ ਸਪੇਸ ਲਾਂਚਸ, ਸ਼ਟਲ ਲਾਂਚਸ ਜਿਹੜੇ ਹੈ, ਸਪੇਸ ਏਅਰਕ੍ਰਾਫਟ ਲਾਂਚਸ ਹੈ, ਉਹਨਾਂ ਦਾ ਲਾਂਚ ਦੇਖਦੇ ਆ। ਇਹ ਸਾਰਾ ਕੁਝ ਜਿਹੜਾ ਹੈ ਐਕਸਪੋਜ਼ਰ ਵਿਜ਼ਿਟਸ, ਨੀਟ ਦੇ ਸਪੈਸ਼ਲ ਕੈਂਪ, ਜੇਈ ਦੇ ਦਿੱਲੀ ਤੋਂ ਸਪੈਸ਼ਲ ਟੀਚਰਸ ਬੁਲਾ ਬੁਲਾ ਕੇ ਅਸੀਂ ਉਹਨਾਂ ਦੇ ਕੈਂਪ ਲਵਾ ਰਹੇ ਹਾਂ। ਤੇ ਮੈਨੂੰ ਆ ਪੂਰਾ ਵਿਸ਼ਵਾਸ ਹੈ ਕਿ ਅਗਲੇ ਦੋ ਤਿੰਨ ਸਾਲਾਂ ਦੇ ਵਿੱਚ ਸਾਡੇ ਆ ਜਿਹੜੇ ਸਕੂਲ ਆਫ ਐਮੀਨੈਂਸ ਦੇ ਬੱਚੇ ਹੈ, ਇਸ ਵਾਰੀ ਪਹਿਲਾ ਸਾਲ ਸੀ, ਇਸ ਵਾਰੀ ਦੂਜੇ ਸਾਲ ਦੀ ਦਾਖਲਾ ਹੋਊਗਾ ਤੇ ਇਹ ਪੰਜਾਬ ਦਾ ਭਵਿੱਖ ਤੈਅ ਕਰਨਗੇ।
ਅੱਛਾ ਅ, ਹਰਜੋਤ ਜੀ, ਇੱਕ ਰਾਜਪਾਲ ਨੇ ਅਮਨ ਅਰੋੜਾ ਨੂੰ ਲੈ ਕੇ ਸਵਾਲ।
ਮੈਂ ਤੁਹਾਨੂੰ ਹਮੇਸ਼ਾ ਜੀ ਜਦੋਂ ਵੀ ਆਉਂਦਾ, ਮੇਰਾ ਸਿੱਖਿਆ ਮਹਿਕਮਾ ਹੈ, ਮੈਨੂੰ ਬਹੁਤ ਖੁਸ਼ੀ ਹੋਊਗੀ ਤੁਸੀਂ ਮੈਨੂੰ ਬਲਕਿ ਸਕੂਲਾਂ ਦੀ ਕਮੀਆਂ ਦੱਸਿਆ ਕਰੋ ਜੀ, ਆਹ ਵਾਲੇ ਸਕੂਲ 'ਚ ਆਹ ਕਰਨਾ, ਉਹ ਵਧੀਆ।
ਜੀ, ਗਿਆਸਪੁਰਾ ਸਕੂਲ ਦੀ ਗੱਲ ਕਰਦੇ ਹਾਂ ਤੇ ਗਿਆਸਪੁਰਾ ਸਕੂਲ ਦੇ ਵਿੱਚ ਨੌ ਤੋਂ ਦਸ ਹਜ਼ਾਰ ਬੱਚਾ ਇਸ ਸਮੇਂ ਸਟੱਡੀ ਕਰ ਰਿਹਾ।
ਜੀ ਨਹੀਂ ਜੀ, ਤੁਹਾਡੀ ਤੁਹਾਡੀ ਗਲਤ ਗੱਲ ਜਾਣਕਾਰੀ ਹੈ ਜੀ। ਬਵੰਜਾ ਸੌ ਬੱਚਾ ਹੈ ਗਿਆਸਪੁਰਾ ਸਕੂਲ ਦੇ ਵਿੱਚ। ਮੇਰੇ ਕੋਲ ਇੱਕ ਇੱਕ ਬੱਚੇ ਸਕੂਲ ਦਾ ਅੰਕੜਾ ਜਿਹੜਾ ਹੈ, ਵੀਹ ਹਜ਼ਾਰ ਸਕੂਲ ਹੈ ਤਕਰੀਬਨ। ਮੈਂ ਹੁਣ ਤੱਕ ਸੱਤ ਸੌ ਸਕੂਲਾਂ ਦੇ ਵਿੱਚ ਆਪ ਜਾ ਕੇ ਵਿਜ਼ਿਟ ਕਰ ਚੁੱਕਿਆ। ਗਿਆਸਪੁਰਾ ਸਕੂਲ ਦੇ ਵਿੱਚ ਪੰਜ ਹਜ਼ਾਰ ਬੱਚੇ ਪੜ੍ਹ ਰਹੇ ਆ। ਅਸੀਂ ਉੱਥੇ ਵੀ ਹੋਰ ਕਮਰਿਆਂ ਲਈ ਉਹਨੂੰ ਹੋਰ ਵੀ ਸਟਰੈਂਥਨ ਕਰ ਰਹੇ ਹਾਂ। ਪਲੱਸ ਲੁਧਿਆਣਾ ਜਿਹੜਾ ਸ਼ਹਿਰ ਹੈ, ਅਸੀਂ ਇੰਪਰੂਵਮੈਂਟ ਟਰਸਟ ਨਾਲ ਮਿਲ ਕੇ, ਐਮਐਲਏ ਸਾਹਿਬ ਨਾਲ ਵੀ ਕੱਲ੍ਹ ਸ਼ਾਮੀ ਵੀ ਅਸੀਂ ਜਗ੍ਹਾ ਦੇਖ ਰਹੇ ਹਾਂ, ਕਿਉਂਕਿ ਸ਼ਹਿਰ ਪਿੰਡਾਂ ਦੇ ਵਿੱਚ ਤਾਂ ਜਗ੍ਹਾ ਹੁੰਦੀ ਹੈ, ਪਰ ਸ਼ਹਿਰ ਦੀ ਆਬਾਦੀ ਬਹੁਤ ਵੱਧ ਗਈ, ਕਈ ਗੁਣਾ ਹੋ ਚੁੱਕੀ ਹੈ, ਨਵੇਂ ਸਕੂਲ ਸਰਕਾਰੀ ਸਕੂਲ ਨਹੀਂ ਬਣੇ। ਤਾਂ ਅਸੀਂ ਇਸ ਕਰਕੇ ਜਿੱਥੇ ਜਿੱਥੇ ਵੀ ਸਾਨੂੰ ਇੰਪਰੂਵਮੈਂਟ ਟਰਸਟ ਤੋਂ ਜਾਂ ਫਿਰ with the help of D C Ludhiana, ਅਸੀਂ ਜਿੱਥੇ ਜਿੱਥੇ ਵੀ ਸਾਨੂੰ ਜਗ੍ਹਾਵਾਂ ਮਿਲ ਰਹੀਆਂ, ਅਸੀਂ ਉੱਥੇ ਗਲਾਡਾ ਦੀ ਮਦਦ ਦੇ ਨਾਲ ਅਸੀਂ ਨਵੇਂ ਜਿਹੜੇ ਸਕੂਲ ਹੈ ਉਹਨਾਂ ਲਈ ਸਾਈਟਸ, ਅਸੀਂ ਇੱਕ ਸਾਈਟ ਆਤਮਨਗਰ ਆਇਡੈਂਟੀਫਾਈ ਕੀਤੀ ਹੈ, ਇੱਕ ਸਾਈਟ ਅਸੀਂ ਤਾਜਪੁਰ ਰੋਡ ਤੇ ਵ- ਅ, ਅ, ਕੀਤੀ ਹੈ ਤੇ ਅਸੀਂ ਉੱਥੇ ਨਵੇਂ ਸਕੂਲ ਵੀ ਬਣਾ ਰਹੇ ਹਾਂ ਤਾਂ ਕਿ ਉੱਥੋਂ ਬੱਚਿਆਂ ਦਾ ਪ੍ਰੈਸ਼ਰ ਘੱਟ ਸਕੇ।
ਹਰਜੋਤ
ਸਰ, ਇੱਕ
ਸਰ
ਜੀ, ਕਿੰਨੇ ਕਿੰਨੇ ਸਕੂਲਾਂ ਦਾ ਟੀਚਾ ਵਾ?
ਠੰਡ ਕਾਫੀ ਪੈ ਤੁਹਾਨੂੰ ਲੱਗਦਾ ਸਕੂਲਾਂ ਦੀ ਸਕੂਲਾਂ ਦੀ ਕੋਈ ਛੁੱਟੀਆਂ ਸੀ?
ਮੈਂ ਤੁਹਾਨੂੰ ਇਸ ਠੰਡ ਦੇ ਉੱਤੇ ਜੀ ਦੱਸ ਦਿੰਦਾ, ਇਸ ਵਾਰੀ ਦੇਖੋ, ਅ, ਇੱਕ ਅਕੈਡਮਿਕ ਈਅਰ ਦੇ ਵਿੱਚ ਬੱਚਿਆਂ ਦੀ ਮਾਨਸਿਕਤਾ ਦੇ ਲਈ ਬਹੁਤ ਜ਼ਰੂਰੀ ਹੁੰਦਾ ਹੈ ਕਿ ਦੋ ਸੌ ਤੀਹ ਦਿਨ ਸਕੂਲ ਲੱਗੇ। ਪਿਛਲੇ ਇਸ ਸਾਲ ਹੜ੍ਹ ਵੀ ਆਏ ਸੀ, ਤਾਂ ਆਪਾਂ ਦੋ ਸੌ ਦਿਨ ਵੀ ਅਕੈਡਮਿਕ ਈਅਰ ਪੂਰਾ ਨਹੀਂ ਕਰ ਰਹੇ। ਇਸ ਕਰਕੇ ਦੂਜੀ ਗੱਲ, ਲੋਕ ਸਭਾ ਚੋਣਾਂ ਕਰਕੇ ਇਸ ਸਾਲ ਦਾ ਜਿਹੜਾ ਅਕੈਡਮਿਕ ਜਿਹੜਾ ਪੇਪਰ ਹੈ ਉਹ ਬਹੁਤ ਐਡਵਾਂਸ ਹੈ। ਛੇ ਫਰਵਰੀ, ਸੱਤ ਫਰਵਰੀ ਤੋਂ ਇਮਤਿਹਾਨ ਸ਼ੁਰੂ ਹੋ ਜਾਣੇ ਆ ਬੱਚਿਆਂ ਤੇ, ਉਸ- ਉਸੇ ਹਿਸਾਬ ਨਾਲ ਅਗਲਾ ਸਾਲ ਜਿਹੜਾ ਐਡਮਿਸ਼ਨ ਹੈ ਉਹ ਵੀ ਪਹਿਲਾਂ ਸ਼ੁਰੂ ਹੋਣਗੀਆਂ। ਇਸ ਕਰਕੇ ਜਿਹੜੀ ਮਜਬੂਰੀ ਹੈ, ਮੈਂ ਆਪ ਸਮਝਦਾ ਠੰਡ ਬਹੁਤ ਜ਼ਿਆਦਾ ਹੈ, ਪਰ ਇਸ ਮਜਬੂਰੀ ਨੂੰ ਦੇਖਦੇ ਹੋਏ ਕਿ ਬੱਚਿਆਂ ਦੀ ਜਿਹੜੀ ਪੜ੍ਹਾਈ ਹੈ ਉਹ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਹੋਇਆ। ਇਸ ਵਾਰੀ ਹੜ੍ਹਾਂ ਕਰਕੇ ਵੀ ਆਪਾਂ ਨੂੰ ਪੰਜਾਬ ਦੇ ਤੇਰਾਂ ਚੌਦਾਂ ਜ਼ਿਲ੍ਹੇ ਪ੍ਰਭਾਵਿਤ ਰਹੇ ਸੀ, ਉੱਥੇ ਵੀ ਛੁੱਟੀਆਂ ਕਰਨੀਆਂ ਪਈਆਂ, ਤਾਂ ਦੋ ਸੌ ਦਿਨ ਵੀ ਪੂਰੇ ਨਹੀਂ ਹੋ ਰਹੇ ਸੀਗੇ ਇਸ ਕਰਕੇ। ਤੇ ਦੂਜਾ ਲੋਕ ਸਭਾ ਇਲੈਕਸ਼ਨ ਕਰਕੇ ਐਗਜ਼ਾਮਸ ਪ੍ਰੀਪੋਨ ਹੈ, ਇੱਕ ਮਹੀਨਾ ਪਹਿਲਾਂ ਇਮਤਿਹਾਨ ਹੋ ਰਹੇ ਆ, ਯਾਨੀ ਮਹੀਨਾ ਵੀ ਨਹੀਂ ਰਹਿ ਗਿਆ, ਕਿਤੇ ਕਿਤੇ ਤਾਂ ਪ੍ਰੀ ਬੋਰਡ ਲਈ ਟਾਈਮ ਵੀ ਨਹੀਂ ਬਚਿਆ, ਇਸ ਕਰਕੇ ਜੀ।
ਤੇ ਖਿਡਾਰੀਆਂ ਬਾਰੇ ਕੀ ਕਹੋਗੇ ਜੀ? ਨੈਸ਼ਨਲ ਗੇਮਾਂ ਦਾ ਉਦਘਾਟਨ ਕਰਨ ਜਾ ਰਹੇ ਹੋ।
ਜੀ ਜੀ
ਸਕੂਲ ਆਫ ਐਮੀਨੈਂਸ ਜਿਹੜੇ ਮੈਰੀਟੋਰੀਅਸ ਸਕੂਲ ਆਲਰੇਡੀ ਐਗਜ਼ਿਸਟਿੰਗ ਨੇ ਫॉर the brighter state.
ਜੀ ਜੀ ਇਸ ਵਾਰੀ ਇਸ ਵਾਰੀ ਮੈਂ ਤੁਹਾਨੂੰ ਇਹ ਵੀ ਦੱਸ ਦਵਾਂ, ਇਸ ਵਾਰੀ ਮੈਰੀਟੋਰੀਅਸ ਅਤੇ ਸਕੂਲ ਆਫ ਐਮੀਨੈਂਸ the exam ਇਕੱਠਾ ਹੋਊਗਾ। We will have one entrance exam for this for both the things, ਤਾਂ ਕਿ ਅਸੀਂ ਪਲੱਸ ਮੈਰੀਟੋਰੀਅਸ ਬੱਚਿਆਂ ਨੂੰ ਵੀ, ਕਹਿਣ ਨੂੰ ਮੈਰੀਟੋਰੀਅਸ ਸਕੂਲ ਤਾਂ ਬਣਾ ਦਿੱਤੇ ਸੀ, ਪਰ ਤੁਸੀਂ ਨਾ ਉਹਨਾਂ ਦੇ ਲਈ ਕੋਈ ਐਕਸਟਰਾ ਕੋਚਿੰਗ, ਨਾ ਹੀ ਕੋਈ ਐਕਸਪੋਜ਼ਰ ਵਿਜ਼ਿਟਸ, ਕੋਈ ਵੀ ਫੈਸਿਲਿਟੀ ਨਹੀਂ ਸੀ। So we will give the same facilities ਜੋ ਸਕੂਲ ਆਫ ਐਮੀਨੈਂਸ ਦੇ ਬੱਚਿਆਂ ਨੂੰ ਅ, ਸੁਵਿਧਾਵਾਂ ਮਿਲਦੀਆਂ ਹੈ, ਉਹੀ ਸੁਵਿਧਾਵਾਂ ਹੁਣ ਮੈਰੀਟੋਰੀਅਸ
ਜੀ, ਲਾਸਟ ਕੁਐਸਚਨ ਹੈ ਸਰ, ਜਿਸ
Have any coaching, ਉਸ ਤੋਂ ਬਾਅਦ ਉਹਨਾਂ ਕੋਲ ਇੰਟਰਨੈਟ ਫੈਸਿਲਿਟੀਜ਼।
ਮੈਂ ਤੁਹਾਨੂੰ ਕਹਿ ਦਿੱਤਾ, same facility.
sir, Last question ਹੈ, ਜਿਸ ਤਰ੍ਹਾਂ ਕਿ ਕਾਰਪੋਰੇਸ਼ਨ ਲੁਧਿਆਣਾ ਨੇ ਇੱਕ ਨਵਾਂ ਸਕੈਂਡਲ ਉਜਾਗਰ ਕੀਤਾ ਤਾਂ
ਉਹਦੇ ਬਾਰੇ ਲੋਕਲ ਐਮਐਲਏ ਸਾਹਿਬ।